Congress ਨੇ ਅੱਜ ਲੋਕ ਸਭਾ ਚੋਣਾਂ ਦੇ ਲਈ ਪਹਿਲੀ ਸੂਚੀ, ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਜੀ ਹਾਂ, ਇਸ ਸੂਚੀ ਦੇ ਵਿੱਚ ਉਨਤਾਲੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ। ਨਾਲ ਹੀ ਸਪਸ਼ਟ ਕਰ ਦਿੱਤਾ ਗਿਆ ਕਿ ਰਾਹੁਲ ਗਾਂਧੀ ਵਾਇਨਾਡ ਤੋਂ ਹੀ ਇਲੈਕਸ਼ਨ ਲੜਨਗੇ। ਛੱਤੀਸਗੜ੍ਹ ਦੇ ਰਾਏਪੁਰ ਤੋਂ ਵਿਕਾਸ ਉਪਾਧਿਆਏ, ਮਹਾਸਮੁੰਦ ਤੋਂ ਤਾਮਰਵਰਤ ਸਾਹੂ ਉਮੀਦਵਾਰ ਬਣਾਏ ਗਏ ਨੇ। ਇਸ ਦੇ ਨਾਲ ਹੀ ਰਾਜਨੰਦਗਾਂਵ ਤੋਂ ਭੂਪੇਸ਼ ਬਘੇਲ ਉਮੀਦਵਾਰ ਬਣਾਏ ਗਏ ਨੇ। ਤਾਂ ਪਹਿਲੀ ਸੂਚੀ ਦੇ ਵਿੱਚ ਜੋ ਮੁੱਖ ਨਾਮ ਨਿਕਲ ਕੇ ਸਾਹਮਣੇ ਆਏ ਨੇ, ਵਾਇਨਾਡ ਤੋਂ, ਕੇਰਲ ਦੇ ਵਾਇਨਾਡ ਤੋਂ ਰਾਹੁਲ ਗਾਂਧੀ ਨੂੰ Congress ਨੇ ਉਮੀਦਵਾਰ ਬਣਾਇਆ। ਇਸ ਦੇ ਨਾਲ ਹੀ ਛੱਤੀਸਗੜ੍ਹ ਦੇ ਰਾਜਨੰਦਗਾਂਵ ਤੋਂ ਭੂਪੇਸ਼ ਬਘੇਲ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਕੇਰਲ ਦੇ ਤਿਰੂਵਨੰਤਪੁਰਮ ਤੋਂ ਸ਼ਸ਼ੀ ਥਰੂਰ Congress ਦੇ ਉਮੀਦਵਾਰ ਹੋਣਗੇ ਤੇ ਕੇਰਲ ਦੇ ਤ੍ਰਿਸੂਰ ਤੋਂ ਕੇ ਮੁਰਲੀਧਰਨ ਨੂੰ Congress ਨੇ ਆਪਣਾ ਉਮੀਦਵਾਰ ਬਣਾਇਆ। ਸੋ ਇਹ ਕੁਝ ਮੁੱਖ ਨਾਮ ਨੇ। ਕੁੱਲ ਮਿਲਾ ਕੇ ਦੱਸ ਦਈਏ ਕਿ ਪਹਿਲੀ ਸੂਚੀ ਹੈ ਤੇ ਉਨਤਾਲੀ ਨਾਵਾਂ ਦਾ ਐਲਾਨ ਕੀਤਾ ਗਿਆ Congress ਵੱਲੋਂ ਆਪਣੀ ਪਹਿਲੀ ਲਿਸਟ ਦੇ ਵਿੱਚ। ਜੀ ਹਾਂ, ਸੰਸਦੀ ਚੋਣਾਂ ਨੂੰ ਲੈ ਕੇ ਲਗਾਤਾਰ ਹੁਣ ਸਰਗਰਮੀਆਂ ਵਧੀਆਂ ਵਿਖਾਈ ਦੇ ਰਹੀਆਂ ਨੇ ਤੇ ਪਹਿਲੀ ਸੂਚੀ Congress ਦੀ ਵੀ ਜਾਰੀ ਕਰ ਦਿੱਤੀ ਗਈ।